ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਰਾਣੀ ਦੇ ਬਲੌਗ ਵਿੱਚ।
ਹਾਂਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਜ ਆਜੋ ਤੁਹਾਨੂੰ ਕਿਚਨ ਵਿੱਚ ਲੈ ਕੇ ਜਾਈਏ, ਦੇਖੀਏ ਆਪਾਂ ਅੱਜ ਕੀ ਬਣਾ ਕੇ ਖਵਾਉਣਗੀਆਂ ਕੁੜੀਆਂ ਸਾਨੂੰ।
ਹਮ।
ਤੇ ਅਸੀਂ ਗੋਆ ਗਏ ਸੀ ਨਾ, ਤੇ ਫਿਰ ਪਾਵਾਂਗੇ ਤੁਹਾਨੂੰ ਵੀਡੀਓ ਉਹਦੀਆਂ ਵੀ। ਤੇ ਹੁਣ ਇਹਨਾਂ ਨੂੰ ਆਪਾਂ ਪੁੱਛਦੇ ਆਂ ਵੀ ਅੱਜ ਸਾਨੂੰ ਕੀ ਖਵਾਉਣਗੀਆਂ ਸਵੇਰ ਦੇ, ਅਮ, ਜਿਹੜਾ ਬ੍ਰੇਕਫਾਸਟ ਮੰਨ ਲਓ, ਲੰਚ, ਬਰੰਚ, ਤੇ ਪੁੱਛੀਏ ਇਹਨਾਂ ਨੂੰ ਫਿਰ। ਹੈਲੋ, ਸਤਿ ਸ਼੍ਰੀ ਅਕਾਲ ਕੁੜੀਓ,
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਭੂਆ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਤੁਹਾਡਾ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਤੁਸੀਂ ਦੱਸੋ?
ਕੀ ਖਵਾਉਂਗੀ ਅੱਜ ਸਾਨੂੰ?
ਅੱਜ ਭੂਆ ਜੀ ਮੱਕੀ ਦੀਆਂ ਰੋਟੀਆਂ, ਸਰੋਂ ਦਾ ਸਾਗ ਨਾਲ ਮੱਖਣ ਬਣਾਵਾਂਗੇ।
ਅੱਛਾ, ਲਓ ਜੀ, ਭਾਰ ਵਧਾਉਣਾ ਤੁਸੀਂ ਸਾਡਾ ਹੈ।
ਹਾਂਜੀ। ਨਹੀਂ ਬਾਤ ਤਾਂ ਭੂਆ ਜੀ, ਇੰਡੀਆ 'ਚ ਤਾਂ ਬਸ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਇਸ ਤੋਂ ਬਾਅਦ ਕੁਛ ਹੁੰਦਾ ਹੀ ਨਹੀਂ।
ਹੂੰ ਲਓ ਜੀ, ਇਹ ਤਾਂ ਸਾਡੀ ਪੂਰੀ ਫੇਵਰੇਟ ਡਿਸ਼ ਹੈਗੀ ਆ ਨਾ ਆਪਣੀ ਸਾਰਿਆਂ ਦੀ।
ਨਾਲ ਨਾ ਨਾਲ ਅਸੀਂ ਮੱਖਣ ਦੇਵਾਂਗੇ।
ਹੂੰ ਮੱਖਣ ਦੇ ਨਾਲ ਨਾਲ ਲੱਸੀ, ਤੇ ਅਸੀਂ ਵੀ ਅਸੀਂ ਹੂੰ
ਹਾਂ, ਮੱਕੀ ਦੀਆਂ ਰੋਟੀਆਂ, ਸਾਗ ਸਰੋਂ ਦਾ।
ਆ ਜਾਓ, ਤੁਸੀਂ ਵੀ ਖਾ ਲਓ ਭਾਈ।
ਹਾਂ।
ਲਓ ਜੀ, ਸਾਡੀ ਦੇਵੀ ਤੁਹਾਨੂੰ ਵੀ ਇਨਵਾਈਟ ਕਰਦੀ ਹੈ, ਕਹਿੰਦੀ ਤੁਸੀਂ ਵੀ
ਲਓ ਜੀ।
ਹਾਂਜੀ, ਖਾਓ ਭਾਈ ਆ ਕੇ ਤਾਜ਼ੇ ਤਾਜ਼ੇ।
ਖਾ ਲਓ। ਹਾਂਜੀ, ਖਾਓ ਖਾਓ, ਸਵਾਦ ਲਵੋ, ਫੇਰ ਹੀ ਪਤਾ ਲੱਗਦਾ ਵੀ ਅਸੀਂ ਪੰਜਾਬ ਆਏ ਹੋਏ ਆ। ਹੈਂ,
ਹਾਂਜੀ, ਰੋਟੀਆਂ ਬਣਾ ਲਈ ਨੇ ਬਹੁਤ ਵਧੀਆ ਮੱਕੀ ਦੀ ਹੱਥ ਤੇ।
ਲੈ
ਤੁਸੀਂ ਆਓ ਤਾਂ ਸਹੀ ਸਾਡੇ ਕੋਲੇ, ਖਾ ਕੇ ਜਾਓ।
ਲਓ ਜੀ, ਇਹ ਸਾਰਿਆਂ ਨੂੰ ਇਨਵਾਈਟ ਕਰ ਰਹੀਆਂ ਵਾਂ ਬੀਬੀਆਂ, ਕਹਿੰਦੀਆਂ ਆਓ ਸਾਡੇ ਕੋਲੇ ਤੇ ਤੁਸੀਂ ਵੀ ਮੱਕੀ ਰੋਟੀ ਖਾਓ ਤੇ ਨਾਲ ਤੁਸੀਂ ਮੱਖਣ ਲਓ, ਮੱਖਣੀ ਤੁਸੀਂ ਨਾਲੇ ਘਿਓ ਵਿੱਚ ਉਹਦੇ ਸਾਗ ਵਿੱਚ ਪਾਓ, ਲੱਸੀ ਨਾਲ ਪੀਵੋ, ਬਹੁਤ ਵਧੀਆ ਵਾ।
ਹੂੰ। ਨਾਲ ਸਰੋਂ ਦਾ ਸਾਗ, ਸਰੋਂ ਦਾ ਸਰੋਂ ਦਾ ਸਾਗ ਬਣਿਆ ਹੋਇਆ ਸਾਡਾ, ਸਰੋਂ ਦਾ ਸਾਗ ਬਣਿਆ ਹੋਇਆ, ਮੱਕੀ ਦੀ ਰੋਟੀ ਬਣੀ ਹੈ।
ਇਹ ਸਭ ਤੋਂ ਵਧੀਆ ਬੈਸਟ ਆ। ਦੇਖੋ, ਸਰੋਂ ਸਰੋਂ ਦਾ ਸਾਗ ਬਣਿਆ ਹੋਇਆ। ਕੱਲ ਇਹ ਮੇਰੀ ਭਤੀਜ ਨੂੰ ਜਿਹੜੀ ਗਈ ਸਾਡੇ ਵਾਸਤੇ ਸਪੈਸ਼ਲ ਲੈ ਕੇ ਆਂਦਾ ਉਹਦੇ ਪੇਕਿਆਂ ਤੋਂ। ਹੈ, ਪੇਕਿਆਂ ਦੀ ਚੀਜ਼ ਦਾ ਤਾਂ ਮਾਣ ਹੀ ਬਹੁਤ ਆ ਨਾ ਸਾਨੂੰ।
ਹਾਂਜੀ, ਪੇਕਿਆਂ ਤੋਂ ਲੈ ਕੇ ਆਂਦਾ ਸਰੋਂ ਦਾ ਸਾਗ, ਉੱਥੋਂ ਆ ਕੇ ਬਣਾਇਆ।
ਹੂੰ ਆਪਦੀਆਂ ਭੂਆ ਜੀ ਵਾਸਤੇ ਹਾਂ ਉੱਥੋਂ ਗੰਦਲਾਂ ਦਾ ਸਾਗ ਲਿਆਂਦਾ, ਨਾਲੇ ਸਾਡੇ ਸਾਡੇ ਵਾਸਤੇ ਘਰ ਦੇ ਆਲੂ ਲੈ ਕੇ ਆਂਦੇ।
ਹਮ, ਹਾਂਜੀ, ਸਾਗ ਲੈ ਕੇ ਆਂਦਾ ਸਰੋਂ ਦਾ, ਆਲੂ ਲੈ ਕੇ ਆਂਦੇ, ਫਿਰ ਆ ਕੇ ਮੇਥੀ ਪਾਲਕ ਲਿਆਏ, ਸਾਰਾ ਕੁਛ ਇਕੱਠਾ ਕਰਕੇ ਫਿਰ ਅਸੀਂ ਬਣਾਇਆ।
ਹੋਰ ਕੀ ਲੈ ਕੇ ਆਂਦਾ ਸੀਗਾ ਜਸਵੀਰ? ਹੂੰ ਅੱਛਾ, ਔਰ ਸਾਨੂੰ ਕੱਲ ਨੂੰ ਇਹ ਕਹਿੰਦੇ ਵੀ ਤੁਹਾਨੂੰ ਫੇਰ ਮੱਕੀ ਦੀ ਰੋਟੀ ਦੇ ਵਿੱਚ ਮੇਥੇ ਪਾ ਕੇ, ਪਾਲਕ ਪਾ ਕੇ, ਗੰਢਾ ਪਾ ਕੇ ਫੇਰ ਸਾਨੂੰ ਉਹ ਰੋਟੀ ਖਵਾਉਣੀ ਆ।
ਹਾਂਜੀ।
ਤੇ
ਪੰਜਾਬ ਵਿੱਚ ਤਾਂ ਇਹੀ ਖਾਣਾ ਮਿਲਦਾ ਸਭ ਤੋਂ ਵਧੀਆ।
ਹੈਂ,
ਪੰਜਾਬ ਦਾ ਖਾਣਾ ਇਹੀ ਵਧੀਆ।
ਸਾਰਿਆਂ ਤੋਂ ਵਧੀਆ ਖਾਣਾ ਇਹ ਆ। ਅਸੀਂ ਤਾਂ ਉੱਥੇ ਗਏ ਸੀਗੇ, ਦੇਖਦੇ ਸੀਗੇ ਵੀ ਸਾਨੂੰ ਮੱਕੀ ਰੋਟੀ ਮਿਲੂਗੀ ਕੁਛ, ਸਾਨੂੰ ਉੱਥੇ ਮੱਕੀ ਰੋਟੀ ਨਹੀਂ ਮਿਲੀ, ਕੁਛ ਸਾਗ ਨਹੀਂ। ਵਿਆਹਾਂ ਦੇ ਵਿੱਚ ਵੀ ਉਹ ਪਾਲਕ ਜੀ ਪਾ ਕੇ ਦੇ ਵਿੱਚ ਪਾ ਦਿੰਦੇ ਆ ਪਨੀਰ, ਉਹ ਵੀ ਨਹੀਂ ਉਹ ਚੀਜ਼ ਬਣਦੀ। ਆਹ ਹੁਣ ਜਿਹੜਾ ਸਾਗ ਆ ਨਾ ਸਰ੍ਹੋਂ ਦਾ, ਇਹ ਤਾਂ ਚੀਜ਼ ਹੀ ਹੋਰ ਆ। ਤੇ ਅਸੀਂ ਵੀ ਹੁਣ ਵਿਆਹਾਂ ਵੂਹਾਂ 'ਚ ਬਿਜ਼ੀ ਰਹੇ, ਹੁਣ ਥੋੜ੍ਹਾ ਜਿਹਾ ਦੇਖਦੇ ਹਾਂ, ਟਿਕਦੇ ਹਾਂ ਵੀ ਕੀ ਹੁੰਦਾ ਵਾ। ਤੇ ਆਹ ਦੋ ਹਫ਼ਤੇ ਸਾਡੇ ਇਸ ਤਰ੍ਹਾਂ ਹੀ ਭੱਜ ਨੱਠ ਵਿੱਚ ਨਿਕਲ ਗਏ, ਬਹੁਤ ਥੱਕ ਗਏ।
ਤੇ ਹੁਣ ਅੱਜ ਦਾ ਵੈਦਰ ਵੀ ਉੱਦਾਂ ਠੀਕ ਆ। ਉੱਥੇ ਬਹੁਤ ਸੋਹਣੀ ਧੁੱਪ ਸੀਗੀ, ਬਹੁਤ ਵਧੀਆ ਲੱਗਿਆ। ਤੇ ਪਤਾ ਹੀ ਆ ਇੰਗਲੈਂਡ ਦੇ ਵਿੱਚ ਮੌਸਮ ਕਿਹੋ ਜਿਹਾ ਹੁੰਦਾ, ਹੱਡ ਠਰੇ ਪਏ ਸੀ ਸਾਰੇ, ਉਹ ਠੰਡ ਜਿਹੀ ਕੱਢ ਕੇ ਆਂਦੀ। ਤੇ ਆਹ ਸਾਡਾ ਹਨਾ ਟੈਂਪਰੇਰੀ ਜੁਗਾੜ ਬਣਾਇਆ ਹੁੰਦਾ ਵਾ। ਆਹ ਦੇਖੋ ਇੱਥੇ ਵੀ ਜਦੋਂ ਅਸੀਂ ਆਉਂਦੇ ਹਾਂ ਉਦੋਂ ਉਹ ਘਰ ਖੋਲ੍ਹਦੇ ਹਾਂ, ਐਨ ਕਰਾਂ ਸਾਫ਼ ਸੁਫ ਕਰਕੇ ਤੇ ਫਿਰ ਅਸੀਂ ਇੱਥੇ ਰਹਿੰਦੇ ਹਾਂ। ਸਾਡਾ ਪੂਰਾ ਪਰਿਵਾਰ ਵਾਂਗੂ ਇੱਥੇ ਅਸੀਂ ਇਕੱਠੇ ਹੋ ਕੇ ਬਹਿੰਦੇ ਹਾਂ। ਹੋਰ ਸਾਡੇ ਘਰਾਂ ਦੇ ਆ ਜਾਂਦੇ ਆ ਤੇ ਅਸੀਂ ਫਿਰ ਬੈਠੇ ਗਏ ਗੱਪ ਸ਼ੱਪ ਮਾਰਦੇ ਹਾਂ। ਆਉਣ ਦਿਨ ਦਿਨ ਨੂੰ ਕੋਈ ਕੰਮ ਕਰ ਲਾਂਗੇ, ਕਿਤੇ ਗੇੜਾ ਕੱਢ ਆਵਾਂਗੇ। ਆਹ ਫਰਿੱਜ ਆ ਨਵਾਂ ਲਿਆ ਇਸ ਵਾਰੀ, ਆਹ ਪੁਰਾਣਾ ਫਰਿੱਜ ਆ। ਤੇ ਆਹ ਸਾਰੇ ਆਹ ਦੇਖੋ ਇੱਧਰ ਦਿਖਾਵਾਂ ਤੁਹਾਨੂੰ ਕਿੰਨੇ ਆਹ ਲੱਡੂ, ਆਹ ਪਤੀਲਾ ਭਰਿਆ ਹੋਇਆ ਸੀਗਾ ਸ਼ੀਰਨੀ ਦਾ, ਇੰਨੀ ਇੰਨੀ ਸਾਨੂੰ ਦਿੱਤੀ ਸੀਗੀ ਲੱਡੂ, ਪਕੌੜੀਆਂ, ਸ਼ੱਕਰਪਾਰੇ, ਤੇ ਅਸੀਂ ਚਾਰ ਚਾਰ ਪੰਜ ਫੈਮਲੀਆਂ ਦੇ ਹਿਸਾਬ ਨਾਲ ਉਹ ਫੜਾ ਗਏ ਸਾਨੂੰ। ਆਹ ਗੁੜ ਵੀ ਲਿਆ ਕੇ ਰੱਖਿਆ ਹੋਇਆ, ਰਾਤ ਨੂੰ ਫੇਰ ਸਾਗ ਤੇ ਗੁੜ ਗੁੜ ਖਾਵਾਂਗੇ, ਗੁੜ ਦੀ ਚਾਹ। ਆਹ ਸਾਡੇ ਇੱਦਾਂ ਕੱਪ ਪਏ ਤੇ ਇਸ ਤਰ੍ਹਾਂ ਦਾ ਸਾਡਾ ਇੱਥੇ ਜੁਗਾੜ ਰੱਖਿਆ ਹੋਇਆ ਵਾ। ਤੇ ਹੁਣ ਮੇਰੇ ਹਸਬੈਂਡ ਉਹ ਚਲੇ ਗਏ, ਇੱਥੇ ਦਿੱਲੀ ਮੀਟਿੰਗ ਸੀਗੀ, ਅਸੀਂ ਇੱਧਰ ਆ ਗਏ, ਮੇਰਾ ਕਜ਼ਨ ਤੇ ਮੇਰੀ ਸਿਸਟਰ ਇੱਥੇ ਆ ਗਏ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਪਦਾ ਆਪਦਾ ਧਿਆਨ ਰੱਖੋ।